ਹਾਂਜੀ।
ਹਾਂ ਸਰ, ਕੀ ਮਾਮਲਾ ਜਿਹੜਾ ਪ੍ਰੈਸ?
ਮਿਤੀ ਬਾਈ ਮਾਰਚ ਨੂੰ ਮਨਪ੍ਰੀਤ ਸਿੰਘ ਵਾਸੀ ਮਹਿਰਾਜ, ਹਾਲ ਆਬਾਦੀ ਬੁੱਚੋ, ਇਹਨਾਂ ਨੂੰ ਅਣਪਛਾਤੇ ਬੰਦਿਆਂ ਨੇ ਸੱਟਾਂ ਮਾਰੀ ਸੀਗੀਆਂ ਲਹਿਰੇ ਸੋਂਦੇ ਮੇਨ ਹਾਈਵੇ ਤੇ, ਤੇ ਦੌਰਾਨੇ ਇਲਾਜ ਚੌਵੀ ਤਰੀਕ ਨੂੰ ਇਹਨਾਂ ਦੀ ਮੌਤ ਹੋ ਗਈ ਸੀ। ਇਹਨਾਂ ਦਾ ਮਰਡਰ ਸਟਾਰਟਿੰਗ ਦੇ ਵਿੱਚ ਬਿਲਕੁਲ ਬਲਾਈਂਡ ਸੀ ਤੇ ਉਸ ਤੋਂ ਬਾਅਦ ਪੁਲਿਸ ਦੀ ਵੱਖਰੀ ਵੱਖਰੀ ਇਨਵੈਸਟੀਗੇਸ਼ਨ ਟੀਮਾਂ ਬਣਾਈ ਗਈਆਂ। ਉਹਦੇ ਵਿੱਚ D S P Bhucho, S H O Nathana, D S P D incharge C I A one ਤੇ ਟੂ, ਇਹਨਾਂ ਦੀਆਂ ਵੱਖਰੀ ਵੱਖਰੀ ਟੀਮਾਂ ਨੇ ਕਾਫੀ ਸਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਅਸੀਂ ਸਾਈਬਰ ਸੈੱਲ ਤੇ ਟੈਕਨੀਕਲ ਸੈੱਲ ਦੀ ਵੀ ਇਹਦੇ ਵਿੱਚ ਮਦਦ ਕੀਤੀ ਤੇ ਟੋਟਲ ਛੇ ਦੋਸ਼ੀਆਂ ਦੀ ਇਹਦੇ ਵਿੱਚ ਅਸੀਂ ਪਛਾਣ ਕਰ ਲਈ ਹੈ। ਉਹਦੇ ਵਿੱਚੋਂ ਤਿੰਨ ਦੋਸ਼ੀ ਗ੍ਰਿਫਤਾਰ ਹੋ ਗਏ ਨੇ। ਉਹਨਾਂ ਤਿੰਨ ਦੋਸ਼ੀਆਂ ਦੇ ਕੋਲੋਂ ਤੇਜ਼ਧਾਰ ਹਥਿਆਰ, ਕਾਪਾ, ਗਰਾਰੀ ਵਗੈਰਾ ਮਿਲ ਗਏ। ਵਾਰਦਾਤ ਦੇ ਵਿੱਚ ਯੂਜ਼ ਹੋਈ ਮੋਟਰਸਾਈਕਲ ਵੀ ਬਰਾਮਦ ਹੋ ਗਈ ਹੈ ਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੇ ਤਿੰਨ ਮੋਬਾਈਲ ਫੋਨ ਤੇ ਕੁਝ ਪੈਸੇ ਵੀ ਇਹ ਲੁੱਟ ਕੇ ਲੈ ਗਏ ਸੀ ਇਹਨਾਂ ਨੂੰ ਸੱਟਾਂ ਮਾਰ ਕੇ। ਉਹਦੇ ਵਿੱਚੋਂ ਮੋਬਾਈਲ ਫੋਨ ਤੇ ਇਹਨਾਂ ਦਾ ਬੈਗ ਜੋ ਸੀ, ਉਹ ਸਾਰਾ ਕੁਝ ਬਰਾਮਦ ਹੋ ਗਿਆ ਹੈ।
ਕੀ ਕਾਰਨ ਕੀ ਸੀਗਾ ਜੀ, ਮੁੱਖ ਕਾਰਨ?
ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਫੜਨ ਵਾਲੇ ਰਹਿੰਦੇ ਨੇ, ਉਹਦੇ ਵਿੱਚ ਇੱਕ ਦੋਸ਼ੀ ਹੈ ਹਰਪ੍ਰੀਤ ਸਿੰਘ, ਉਗੋਕੇ ਦਾ ਰਹਿਣ ਵਾਲਾ। ਉਹਦੇ ਨਾਲ ਇਹਦੀ ਲਾਗ ਡਾਟ ਸੀ, ਉਹਦੇ ਨਾਲ ਇਹਦਾ ਲੜਾਈ ਝਗੜਾ ਸੀ। ਉਹਦੇ ਕਹਿਣ ਤੇ ਹੀ ਇਹਨਾਂ ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਤੇ ਆ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਦੋਂ ਹਰਪ੍ਰੀਤ ਸਿੰਘ ਦੀ ਅਰੈਸਟ ਹੋ ਜਾਊਗੀ, ਉਸ ਤੋਂ ਬਾਅਦ ਮੋਟਿਵ ਜਿਹੜਾ ਹੈ ਉਹ ਬਿਲਕੁਲ ਕਲੀਅਰ ਹੋ ਜਾਊਗਾ। ਹਜੇ ਤੱਕ ਤਫਤੀਸ਼ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਬੰਦਿਆਂ ਨੇ ਹਰਪ੍ਰੀਤ ਸਿੰਘ ਦੇ ਕਹਿਣ ਤੇ ਇਹ ਉਗੋਕੇ ਪਿੰਡ ਤੋਂ ਨਿਕਲ ਕੇ ਆਏ ਸੀ ਤੇ ਇਹਨਾਂ ਦੇ ਸੱਟਾਂ ਮਾਰੀ ਸੀ।
ਕਿਹੜੇ ਥਾਣੇ ਦਾ ਮਾਮਲਾ ਜੀ?
ਨਥਾਣੇ ਥਾਣੇ ਦਾ ਮਾਮਲਾ।
ਕੋਈ ਨਸ਼ਾ ਵਗੈਰਾ ਵੀ ਸਰ ਕਰਦੇ ਹੈ?
ਜਿਹੜੇ ਫੜੇ ਗਏ ਹੈ?
ਹਾਂਜੀ।
ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਦੇ ਪਹਿਲਾਂ ਦੇ ਪਰਚੇ ਹੈਗੇ ਲੜਾਈ ਝਗੜੇ ਦੇ ਤੇ ਬਾਕੀ ਜਿਹੜੇ ਤਿੰਨ ਰਹਿੰਦੇ ਨੇ ਉਹਨਾਂ ਦੇ ਵੀ ਕੁਝ ਪਰਚੇ ਹੈਗੇ ਨੇ।